wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਪਾਰ ਆਈਡੀ ਇਹ ਸ਼ਬਦ ਅੱਜਕੱਲ ਚਰਚਾ ਦੇ ਵਿੱਚ ਹੈ। ਸੋਸ਼ਲ ਮੀਡੀਆ ਤੇ ਵੀ ਅਪਾਰ ਆਈਡੀ ਨੂੰ ਲੈ ਕੇ ਵਿਚਾਰ ਚਰਚਾਵਾਂ ਹੋ ਰਹੀਆਂ ਨੇ। ਸਕੂਲ ਦੇ ਅਧਿਆਪਕਾਂ ਅਤੇ ਸਕੂਲ ਪ੍ਰਸ਼ਾਸਨ ਵੱਲੋਂ ਵਿਦਿਆਰਥੀਆਂ ਦੇ ਮਾਪਿਆਂ ਨੂੰ ਮੈਸੇਜ ਭੇਜੇ ਜਾ ਰਹੇ ਨੇ ਕਿ ਆਪਣੇ ਬੱਚਿਆਂ ਦੀ ਅਪਾਰ ਆਈਡੀ ਜਲਦ ਤੋਂ ਜਲਦ ਬਣਵਾਓ। ਸਕੂਲਾਂ ਦੇ ਵਿੱਚ ਵੀ ਅਪਾਰ ਆਈਡੀ ਬਣਾਉਣ ਦਾ ਕੰਮ ਤੇਜ਼ੀ ਦੇ ਨਾਲ ਚੱਲ ਰਿਹਾ ਹੈ। ਸੋਸ਼ਲ ਮੀਡੀਆ ਤੇ ਅਪਾਰ ਆਈਡੀ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਕੁਝ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਮੈਸੇਜ ਵੀ ਜਾਰੀ ਕੀਤੇ ਜਾ ਰਹੇ ਨੇ ਕਿ ਆਪਣੇ ਬੱਚਿਆਂ ਦੀ ਅਪਾਰ ਆਈਡੀ ਨਾ ਬਣਵਾਈ ਜਾਵੇ। ਅਪਾਰ ਆਈਡੀ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਸੰਸ਼ੇ ਨੇ, ਲੋਕਾਂ ਦੇ ਮਨਾਂ ਦੇ ਵਿੱਚ ਡਾਊਟ ਨੇ, ਜਿਸ ਨੂੰ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਪ੍ਰਗਟ ਕਰ ਰਹੇ ਨੇ। ਆਖਿਰ ਕੀ ਹੈ ਇਹ ਅਪਾਰ ਆਈਡੀ? ਆਈਡੀ ਸਰਕਾਰ ਵੱਲੋਂ ਅਪਾਰ ਆਈਡੀ ਬਣਾਉਣ ਦੇ ਲਈ ਮਾਪਿਆਂ ਨੂੰ ਕਿਉਂ ਕਿਹਾ ਜਾ ਰਿਹਾ ਹੈ? ਇਸ ਵੀਡੀਓ ਦੇ ਵਿੱਚ ਅਪਾਰ ਆਈਡੀ ਬਾਰੇ ਚੱਲ ਰਹੀ ਵਿਚਾਰ ਚਰਚਾ ਅਤੇ ਅਸਲ ਦੇ ਵਿੱਚ ਅਪਾਰ ਆਈਡੀ ਕੀ ਹੈ, ਇਸ ਬਾਰੇ ਅਸੀਂ ਇਸ ਵੀਡੀਓ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਚਰਚਾਂਗੇ ਚਰਚਾ ਕਰਾਂਗੇ ਤੇ ਤੁਹਾਨੂੰ ਇਹ ਵੀ ਜਾਣਕਾਰੀ ਦੇਵਾਂਗੇ ਕਿ ਅਸਲ ਦੇ ਵਿੱਚ ਅਪਾਰ ਆਈਡੀ ਹੈ ਕੀ। ਅਪਾਰ ਆਈਡੀ ਕੀ ਹੈ, ਸਭ ਤੋਂ ਪਹਿਲਾਂ ਇਸ ਤੇ ਗੱਲ ਕਰਦੇ ਹਾਂ। ਸਿੱਖਿਆ ਨੀਤੀ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਸਿਫਾਰਸ਼ਾਂ ਨੂੰ ਧਿਆਨ ਦੇ ਵਿੱਚ ਲਿਆਂਦਾ ਤੇ ਇਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਗਿਆ ਅਪਾਰ ਆਈਡੀ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ। ਅਪਾਰ ਆਈਡੀ ਆਧਾਰ ਕਾਰਡ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਇੱਕ ਯੂਨੀਕ ਆਧਾਰ ਨੰਬਰ ਹੁੰਦਾ ਹੈ, ਉਸੇ ਤਰ੍ਹਾਂ ਹੀ ਵਿਦਿਆਰਥੀਆਂ ਦੀ ਇੱਕ ਅਪਾਰ ਆਈਡੀ ਬਣੇਗੀ, ਜਿਸ ਦੇ ਵਿੱਚ ਵਿਦਿਆਰਥੀਆਂ ਦੇ ਵੇਰਵੇ ਹੋਣਗੇ। ਇਸ ਆਈਡੀ ਦੇ ਵਿੱਚ ਵਿਦਿਆਰਥੀਆਂ ਦੀ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਉੱਚ ਸਿੱਖਿਆ ਤੱਕ, ਹਾਇਰ ਲੈਵਲ ਤੱਕ ਜਿਹੜੀ ਸਿੱਖਿਆ ਵਿਦਿਆਰਥੀ ਹਾਸਲ ਕਰਨਗੇ, ਉਸ ਸਿੱਖਿਆ ਦਾ ਪੂਰਾ ਵੇਰਵਾ ਹੋਵੇਗਾ। ਵਿਦਿਆਰਥੀ ਦੀ ਮੁੱਢਲੀ ਜਾਣਕਾਰੀ ਹੋਵੇਗੀ, ਜਿਸ ਦੇ ਵਿੱਚ ਉਸ ਦਾ ਨਾਮ, ਮਾਤਾ ਪਿਤਾ, ਉਸ ਦਾ ਐਡਰੈਸ, ਉਸ ਦੀ ਫੋਟੋ, ਉਸ ਦੀਆਂ ਅਕਾਦਮਿਕ ਕੁਆਲੀਫਿਕੇਸ਼ਨਸ ਜਿਵੇਂ ਕਿ ਮਾਰਕਸ਼ੀਟ, ਉਸ ਦੇ ਸਰਟੀਫਿਕੇਟ, ਡਿਗਰੀਆਂ, ਖੇਡ ਮੁਕਾਬਲਿਆਂ ਦੇ ਵਿੱਚ ਉਸਨੇ ਜੋ ਉਪਲਬਧੀਆਂ ਹਾਸਲ ਕੀਤੀਆਂ ਹੋਣਗੀਆਂ ਉਹ, ਇਸ ਤੋਂ ਇਲਾਵਾ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਜਿਹੜੀਆਂ ਹੋਣਗੀਆਂ ਉਸ ਦੇ ਬਾਰੇ, ਵਿਦਿਆਰਥੀ ਨੇ ਜੇ ਕੋਈ ਖਾਸ ਪੁਰਸਕਾਰ ਜਾਂ ਇਨਾਮ ਹਾਸਲ ਕੀਤੇ ਹੋਣਗੇ ਉਸ ਦੇ ਬਾਰੇ ਵੀ ਜਾਣਕਾਰੀ ਹੋਵੇਗੀ। ਵਿਦਿਆਰਥੀ ਖਾਸ ਤੌਰ ਤੇ ਕੋਈ ਕਿੱਤਾ ਸਿਖਲਾਈ ਉਸਨੇ ਪ੍ਰਾਪਤ ਕੀਤੀ ਹੋਵੇਗੀ, ਉਸ ਸੰਬੰਧ ਦੇ ਵਿੱਚ ਵੇਰਵੇ ਹੋਣਗੇ। ਭਾਵ ਪੜ੍ਹਾਈ ਦੇ ਨਾਲ ਨਾਲ ਵਿਦਿਆਰਥੀ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਜਿਹੜੀਆਂ ਕਰਦੇ ਉਸ ਦੀ ਜਾਣਕਾਰੀ ਵੀ ਹੋਵੇਗੀ, ਖੇਡਾਂ ਨਾਲ ਸੰਬੰਧਿਤ ਜਾਣਕਾਰੀ ਵੀ ਹੋਵੇਗੀ ਅਤੇ ਵਿਦਿਆਰਥੀ ਦੀਆਂ ਜਿਹੜੀਆਂ ਉਪਲਬਧੀਆਂ ਹੋਣਗੀਆਂ ਉਹ ਵੀ ਇਸ ਅਪਾਰ ਆਈਡੀ ਦੇ ਨਾਲ ਨੱਥੀ ਹੋਣਗੀਆਂ। ਅਤੇ ਇਸ ਦੇ ਨਾਲ ਹੀ ਡਿਜੀ ਲਾਕਰ ਦੇ ਵਿੱਚ ਇਹ ਸਾਰਾ ਕੁਝ ਲੌਕ ਹੋਵੇਗਾ। ਭਵਿੱਖ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਵਿਦਿਆਰਥੀ ਦੇ ਲਈ ਉਹ ਸੁਰੱਖਿਅਤ ਰਹਿਣਗੀਆਂ। ਹੁਣ ਅਪਾਰ ਆਈਡੀ ਤੇ ਆਧਾਰ ਕਾਰਡ ਦੇ ਵਿੱਚ ਇੱਕ ਬੁਨਿਆਦੀ ਅੰਤਰ ਹੈ ਕਿ ਆਧਾਰ ਕਾਰਡ ਦੇ ਵਿੱਚ ਮੁੱਢਲੀ ਜਾਣਕਾਰੀ ਹੀ ਹੁੰਦੀ ਹੈ ਜੋ ਵੀ ਆਧਾਰ ਕਾਰਡ ਬਣਾਉਂਦਾ ਹੈ, ਪਰ ਇਸ ਦੇ ਵਿੱਚ ਸਾਰੇ ਸਰਟੀਫਿਕੇਟ ਅਤੇ ਵਿਦਿਆਰਥੀ ਦਾ ਪੂਰਾ ਡੇਟਾ ਹੈ ਜਿਹੜਾ ਅਪਾਰ ਆਈਡੀ ਦੇ ਵਿੱਚ ਉਹ ਹੋਵੇਗਾ।
ਆਧਾਰ ਕਾਰਡ ਭਾਰਤ ਸਰਕਾਰ ਵੱਲੋਂ ਨਾਗਰਿਕਾਂ ਨੂੰ ਦਿੱਤਾ ਜਾਂਦਾ ਹੈ, ਇੱਕ ਪਛਾਣ ਪੱਤਰ ਹੈ। ਇਸ ਦੇ ਵਿੱਚ ਬਾਰਾਂ ਅੰਕਾਂ ਦਾ ਇੱਕ ਯੂਨੀਕ ਆਈਡੀ ਨੰਬਰ ਹੁੰਦਾ ਹੈ। ਇਸ ਦੇ ਵਿੱਚ ਵਿਅਕਤੀ ਦੀ ਪਛਾਣ ਦੇ ਸਬੂਤ ਦੇ ਤੌਰ ਤੇ ਇਸ ਨੂੰ ਪੇਸ਼ ਕੀਤਾ ਜਾਂਦਾ ਹੈ। ਇਸ ਦੇ ਵਿੱਚ ਬਾਇਓਮੈਟ੍ਰਿਕ ਡਾਟਾ ਵੀ ਹੁੰਦਾ ਹੈ। ਪਰ ਜਿਹੜੀ ਅਪਾਰ ਆਈਡੀ ਹੈ, ਜਿਹੜੀ ਵਿਦਿਆਰਥੀਆਂ ਦੀ ਬਣਾਈ ਜਾ ਰਹੀ ਹੈ, ਇਹਦੇ ਵਿੱਚ ਬਾਇਓਮੈਟ੍ਰਿਕ ਡਾਟਾ ਨਹੀਂ ਹੋਵੇਗਾ। ਬੇਸਿਕ ਡਾਟਾ ਜਿਹੜਾ ਵਿਦਿਆਰਥੀ ਦਾ, ਉਹੀ ਇਸ ਦੇ ਵਿੱਚ ਹੋਵੇਗਾ। ਇਸ ਆਈਡੀ ਦੇ ਕਈ ਤਰ੍ਹਾਂ ਦੇ ਲਾਭ ਵੀ ਨੇ, ਜਿਵੇਂ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਜਾਲੀ ਦਸਤਾਵੇਜ਼ਾਂ ਦੀ ਰੋਕਥਾਮ ਦੇ ਲਈ ਵੀ ਇਹ ਵੱਡਾ ਕੰਮ ਦੇਵੇਗੀ। ਦੂਜੇ ਨੰਬਰ ਤੇ ਵਿਦਿਆਰਥੀ ਦੇ ਅਸਲੀ ਜਿਹੜੇ ਡਾਕੂਮੈਂਟਸ ਨੇ, ਉਸ ਦੀ ਵੈਰੀਫਿਕੇਸ਼ਨ ਦੇ ਲਈ ਵੀ ਵੱਡਾ ਰੋਲ ਇਹ ਅਦਾ ਕਰੇਗੀ। ਇਸ ਤੋਂ ਇਲਾਵਾ ਵਿਦਿਆਰਥੀ ਦਾ ਜਿਹੜਾ ਪੂਰਾ ਸਿੱਖਿਅਕ ਰਿਕਾਰਡ ਹੈ, ਸਿੱਖਿਆ ਦਾ ਪੂਰਾ ਰਿਕਾਰਡ ਹੈ, ਉਹ ਇੱਕੋ ਜਗ੍ਹਾ ਤੇ ਆ ਜਾਵੇਗਾ। ਇਸ ਦੇ ਨਾਲ ਨਾਲ ਵਿਦਿਆਰਥੀ ਨੂੰ ਕਈ ਤਰ੍ਹਾਂ ਦੀਆਂ ਸਰਕਾਰੀ ਸਕੀਮਾਂ ਦਾ ਲਾਭ ਲੈਣ ਦੇ ਵਿੱਚ ਵੀ ਆਸਾਨੀ ਹੋਵੇਗੀ, ਕਿਉਂਕਿ ਜਿਹੜੇ ਸਰਟੀਫਿਕੇਟਸ ਨੇ ਉਹਨਾਂ ਦੀ ਵੈਰੀਫਿਕੇਸ਼ਨ ਦਾ ਕੰਮ ਸੌਖਾ ਹੋ ਜਾਵੇਗਾ। ਇਸ ਤੋਂ ਇਲਾਵਾ ਨੌਕਰੀਆਂ ਪ੍ਰਾਪਤ ਕਰਨ ਦੇ ਲਈ ਵੀ ਸਰਕਾਰ ਨੇ ਜੇਕਰ ਕਿਸੇ ਇੰਪਲੋਇਮੈਂਟ ਏਜੰਸੀ ਦੇ ਨਾਲ ਵਿਦਿਆਰਥੀਆਂ ਦਾ ਡਾਟਾ ਸਾਂਝਾ ਕਰਨਾ ਹੋਵੇਗਾ ਤਾਂ ਉਹ ਡੇਟਾ ਵੀ ਸਰਕਾਰ ਸਾਂਝਾ ਕਰੇਗੀ, ਕਿਉਂਕਿ ਇਸ ਫਾਰਮ ਦੇ ਵਿੱਚ ਵੀ ਲਿਖਿਆ ਹੈ ਕਿ ਇੰਪਲੋਇਮੈਂਟ ਏਜੰਸੀਜ਼ ਜਾਂ ਹੋਰ ਕਿਸਮ ਦੇ ਸਰਕਾਰੀ ਜਾਂ ਗੈਰ ਸਰਕਾਰੀ ਅਦਾਰਿਆਂ ਦੇ ਨਾਲ ਸਰਕਾਰ ਇਹ ਡਾਟਾ ਸ਼ੇਅਰ ਕਰ ਸਕਦੀ ਹੈ। ਡਾਟਾ ਸ਼ੇਅਰ ਕਰਨ ਦੇ ਇਸ ਨੁਕਤੇ ਨੂੰ ਲੈ ਕੇ ਹੀ ਆਮ ਤੌਰ ਤੇ ਲੋਕਾਂ ਦਾ ਜਿਹੜਾ ਇਹਦੇ ਨਾਲ ਡਾਊਟ ਹੈ, ਉਹ ਸਾਹਮਣੇ ਆ ਰਿਹਾ। ਲੋਕਾਂ ਦੇ ਸਵਾਲ ਇਹ ਨੇ ਕਿ ਆਖਿਰ ਸਰਕਾਰ ਕਿਸੇ ਤੀਸਰੀ ਧਿਰ ਦੇ ਨਾਲ ਵਿਦਿਆਰਥੀਆਂ ਦਾ ਡੇਟਾ ਕਿਉਂ ਸ਼ੇਅਰ ਕਰੇਗੀ? ਸਰਕਾਰ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਇਸ ਆਈਡੀ ਨੂੰ ਬਣਾਉਣਾ ਜਾਂ ਨਾ ਬਣਾਉਣਾ ਮਾਪਿਆਂ ਦੀ ਆਪਣੀ ਮਰਜ਼ੀ ਹੈ। ਮਾਪੇ ਕੰਸੈਂਟ ਨਾ ਦੇਣ ਤਾਂ ਵਿਦਿਆਰਥੀ ਦੀ ਇਹ ਆਈਡੀ ਨਹੀਂ ਬਣੇਗੀ। ਪਰ ਇਸ ਦੇ ਨਾਲ ਨਾਲ ਸਰਕਾਰ ਨੇ ਇਹ ਵੀ ਕਿਹਾ ਕਿ ਏਜੰਸੀਆਂ ਦੇ ਨਾਲ, ਚਾਹੇ ਉਹ ਇੰਪਲੋਇਮੈਂਟ ਏਜੰਸੀ ਹੋਵੇ ਜਾਂ ਹੋਰ ਖੇਡ ਕਿਸਮ ਦੀ ਜਾਂ ਕਿਸੇ ਹੋਰ ਤਰ੍ਹਾਂ ਦੀ ਏਜੰਸੀ ਹੋਵੇ, ਜਿਸ ਦਾ ਵਿਦਿਆਰਥੀ ਜੀਵਨ ਦੇ ਨਾਲ ਸੰਬੰਧ ਹੋਵੇਗਾ, ਉਸ ਦੇ ਨਾਲ ਇਹ ਡੇਟਾ ਸ਼ੇਅਰ ਕੀਤਾ ਜਾ ਸਕੇਗਾ। ਸੋ ਮਾਪਿਆਂ ਦੀ ਆਪਣੀ ਮਰਜ਼ੀ ਆ, ਜੇਕਰ ਉਹ ਬਣਾਉਣਾ ਚਾਹੁੰਦੇ ਨੇ ਤਾਂ ਆਈਡੀ ਬਣਾ ਸਕਦੇ ਨੇ, ਨਹੀਂ ਤਾਂ ਉਹ ਇਸ ਆਈਡੀ ਬਣਾਉਣ ਤੋਂ ਮਨਾ ਵੀ ਕਰ ਸਕਦੇ ਨੇ। ਕਿਸੇ ਕਿਸਮ ਦੀ ਕੋਈ ਜ਼ੋਰ ਜ਼ਬਰਦਸਤੀ ਵਿਦਿਆਰਥੀਆਂ ਦੇ ਨਾਲ ਨਹੀਂ ਹੈ। ਹੁਣ ਤੱਕ ਡੇਟੇ ਦੀ ਗੱਲ ਕਰੀਏ ਤਾਂ ਹੁਣ ਤੱਕ ਚੌਂਤੀ ਕਰੋੜ ਵਿਦਿਆਰਥੀਆਂ ਦੀ ਇਹ ਆਈਡੀ ਬਣਾਈ ਜਾ ਚੁੱਕੀ ਹੈ। ਇਸ ਨੂੰ ਸਵਾਲ ਇਹ ਵੀ ਪੈਦਾ ਹੁੰਦਾ ਕਿ ਇਸ ਨੂੰ ਆਧਾਰ ਦੇ ਨਾਲ ਲਿੰਕ ਕੀਤਾ ਜਾਵੇ ਜਾਂ ਨਹੀਂ ਲਿੰਕ ਕੀਤਾ ਜਾਵੇਗਾ। ਜੀ ਹਾਂ, ਅਪਾਰ ਆਈਡੀ ਨੂੰ ਆਧਾਰ ਆਈਡੀ ਦੇ ਨਾਲ ਲਿੰਕ ਕੀਤਾ ਜਾਵੇਗਾ। ਇਸ ਤਰ੍ਹਾਂ ਦੇ ਨਾਲ ਵਿਦਿਆਰਥੀਆਂ ਦੀ ਇਨਫੋਰਮੇਸ਼ਨ ਹੈ ਜਿਹੜੀ ਉਹ ਕੋਲੈਬ ਹੋ ਸਕੇਗੀ। ਨਾਬਾਲਿਗ ਵਿਦਿਆਰਥੀਆਂ ਦੇ ਮਾਮਲੇ ਦੇ ਵਿੱਚ ਜਿਹੜੀ ਮਾਪਿਆਂ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਅਗਰ ਵਿਦਿਆਰਥੀ ਬਾਲਗ ਹੈ ਤੇ ਉਹ ਆਪਣੀ ਅਪਾਰ ਆਈਡੀ ਬਣਾਉਣਾ ਚਾਹੁੰਦਾ ਤੇ ਉਸ ਦੇ ਵਿੱਚ ਮਾਪਿਆਂ ਦੀ ਸਹਿਮਤੀ ਲੈਣੀ ਜ਼ਰੂਰੀ ਨਹੀਂ ਹੈ। ਸੋਸ਼ਲ ਮੀਡੀਆ ਤੇ ਇਸ ਆਈਡੀ ਨੂੰ ਲੈ ਕੇ ਕਈ ਤਰ੍ਹਾਂ ਦੇ ਸੰਸ਼ੇ ਨੇ, ਕਈ ਤਰ੍ਹਾਂ ਦੇ ਡਾਊਟਸ ਨੇ ਮਾਪਿਆਂ ਦੇ, ਉਹ ਵਿਅਕਤ ਕੀਤੇ ਜਾ ਰਹੇ ਨੇ ਤੇ ਕਈ ਲੋਕਾਂ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਆਈਡੀ ਜਿਹੜੀ ਹੈ ਉਹ ਵਿਦਿਆਰਥੀਆਂ ਦੀ ਨਾ ਬਣਾਈ ਜਾਵੇ। ਇਸ ਦੇ ਬਾਵਜੂਦ ਸਰਕਾਰ ਵੱਲੋਂ ਇਸ ਆਈਡੀ ਦੇ ਬਹੁਤ ਸਾਰੇ ਫਾਇਦੇ ਦੱਸੇ ਜਾ ਰਹੇ ਨੇ। ਇੱਕ ਫਾਇਦਾ ਇਹ ਵੀ ਹੈ ਕਿ ਜੇਕਰ ਭਵਿੱਖ ਦੇ ਵਿੱਚ ਕਿਸੇ ਡਾਕੂਮੈਂਟ ਵਿਦਿਆਰਥੀ ਦੇ ਗਵਾਚ ਜਾਂਦੇ ਨੇ, ਡਿਸਟਰੋਏ ਹੁੰਦੇ ਨੇ ਜਾਂ ਕੁਦ ਕਿਸੇ ਕੁਦਰਤੀ ਆਫਤਾਂ ਦੇ ਵਿੱਚ ਖਰਾਬ ਹੋ ਜਾਂਦੇ ਨੇ, ਤਾਂ ਉਹ ਇੱਥੇ ਸੁਰੱਖਿਅਤ ਰਹਿਣਗੇ, ਵੈਰੀਫਾਈਡ ਰਹਿਣਗੇ ਅਤੇ ਇਹ ਆਸਾਨੀ ਦੇ ਨਾਲ ਇਹ ਦੁਬਾਰਾ ਤੋਂ ਇਹ ਡਾਕੂਮੈਂਟ ਹੈ ਹਾਸਲ ਕੀਤੇ ਜਾ ਸਕਣਗੇ। ਇਹ ਵੀ ਸੁਰੱਖਿਆ। ਦੂਜੇ ਨੰਬਰ ਤੇ ਵਿਦਿਆਰਥੀਆਂ ਦਾ ਅਕਾਦਮਿਕ ਰਿਕਾਰਡ ਵੀ ਸਰਕਾਰ ਕੋਲ ਰਹੇਗਾ, ਵਿਦਿਆਰਥੀਆਂ ਨੂੰ ਨੌਕਰੀ ਲੈਣ ਦੇ ਵਿੱਚ ਵੀ ਆਸਾਨੀ ਹੋਵੇਗੀ। ਹੋਰ ਵੀ ਕਈ ਤਰ੍ਹਾਂ ਦੇ ਇਸ ਦੇ ਫਾਇਦੇ ਨੇ ਜਿਹੜੇ ਰਹਿਣਗੇ। ਵਿਦਿਆਰਥੀ ਜੇਕਰ ਆਪਣੇ ਡਾਕੂਮੈਂਟ ਕੈਰੀ ਕਿਤੇ ਨਹੀਂ ਕਰਕੇ ਲਿਜਾਣਾ ਚਾਹੁੰਦੇ, ਤਾਂ ਉਹ ਦੂਸਰੀ ਜਗ੍ਹਾ ਤੇ ਜਾ ਕੇ ਆਪਣੇ ਡਾਕੂਮੈਂਟਸ ਦਾ ਜਿਹੜਾ ਡਿਜੀਟਲ ਵਰਜ਼ਨ ਦੇਖ ਸਕਦੇ ਨੇ। ਸੋ ਇਸ ਦੇ ਕਈ ਤਰ੍ਹਾਂ ਦੇ ਫਾਇਦੇ ਵੀ ਨੇ। ਹਾਲਾਂਕਿ ਸੋਸ਼ਲ ਮੀਡੀਆ ਤੇ ਇਸ ਨੂੰ ਲੈ ਕੇ ਪ੍ਰਚਾਰ ਵੀ ਕੀਤਾ ਜਾ ਰਿਹਾ ਤੇ ਆਈਡੀ ਨਾ ਬਣਾਉਣ ਨੂੰ ਵੀ ਕਿਹਾ ਜਾ ਰਿਹਾ, ਪਰ ਮਾਪਿਆਂ ਦੀ ਆਪਣੀ ਮਰਜ਼ੀ ਹੈ ਕਿ ਵਿਦਿਆਰਥੀਆਂ ਦੀ ਅਪਾਰ ਆਈਡੀ ਬਣਾਉਣੀ ਹੈ ਜਾਂ ਨਹੀਂ ਬਣਾਉਣੀ। ਸਰਕਾਰ ਨੇ ਵੀ ਇਸ ਨੂੰ ਮਾਪਿਆਂ ਤੇ ਛੱਡਿਆ, ਪਰ ਇਸ ਦੇ ਆਪਣੇ ਫਾਇਦੇ ਤਾਂ ਜ਼ਰੂਰ ਨੇ।